ਇਹ ਪੱਕੀ ਗੱਲ ਆ ਵੀ ਕਿਸੇ ਤੋਂ ਪੈਸਾ ਨਹੀਂ ਲੈਂਦੇ?
ਨਾ, ਅਸੀਂ ਮੰਗਦੇ ਨਹੀਂ ਜੀ ਕਿਸੇ ਕੋਲ।
ਮੰਗਦੇ ਨਹੀਂ ਕਿਸੇ ਤੋਂ। ਜੇ ਕੋਈ ਠੀਕ ਹੁੰਦਾ, ਆਪਦੀ ਸ਼ਰਧਾ ਨਾਲ ਦੇਗਾ, ਉਹ ਵੱਖਰੀ ਗੱਲ।
ਹਾਂ, ਆਪਦੀ ਸ਼ਰਧਾ ਨਾਲ ਦੇ ਜਾਂਦੇ ਜੀ।
ਜੇ ਕਿਸੇ ਗਰੀਬ ਗੁਰਬੇ ਦੇ ਕੋਲ ਪੈਸਾ ਨਹੀਂ ਵੀ ਹੈਗਾ ਤੇ ਉਹ ਤੋਂ ਲੈਂਦੇ ਵੀ ਨਹੀਂ?
ਨਾ, ਅਸੀਂ ਮੰਗਦੇ ਨਹੀਂ ਜੀ।
ਕਿਸੇ ਤੋਂ ਨਹੀਂ ਲੈਂਦੇ ਪੈਸੇ?
ਨਾ ਜੀ।
ਲਓ। ਤੇ ਇਲਾਜ ਕਰਦੇ ਕਿਵੇਂ ਹੋ ਜੀ?
ਬਸ ਅਸੀਂ ਆਹ ਦਵਾਈ ਲਾ ਦਿੰਦੇ ਹਾਂ, ਤੇਲ ਜਾਂ ਮਿੱਟੀ ਲਾ ਦਿੰਦੇ ਹਾਂ।
ਜੀ।
ਹਾਂ, ਉਹਦੇ ਨਾਲ ਸਤਿਗੁਰੂ ਠੀਕ ਕਰੀ ਜਾਂਦੇ ਨੇ।
ਅੱਛਾ।
ਮਿੱਟੀ ਨਾਲ ਜੀ।
ਮੈਂ ਤਾਂ ਸੁਣਿਆ ਵੀ ਲੋਕ ਫੋਨ ਤੇ ਵੀ ਠੀਕ ਹੁੰਦੇ ਆ।
ਹਾਂ, ਫੋਨ ਤੇ ਵੀ ਠੀਕ ਹੋ ਜਾਂਦੇ ਜੀ, ਦੂਰ ਵਾਲੇ।
ਦੂਰ ਵਾਲੇ ਫੋਨ ਤੇ ਵੀ ਠੀਕ ਹੋ ਜਾਂਦੇ ਆ। ਜੇ ਤੁਸੀਂ ਨਹੀਂ ਵੀ ਆ ਸਕਦੇ, ਜਿਵੇਂ ਹਿਮਾਚਲ, ਜੰਮੂ ਕਸ਼ਮੀਰ ਤੋਂ ਲੋਕ ਫੋਨ ਕਰਦੇ ਆ, ਤੁਸੀਂ ਫੋਨ ਤੇ ਗੱਲ ਕਰਕੇ ਵੀ ਉੱਥੇ ਉਪਾਅ ਕਰਕੇ ਠੀਕ ਹੋ ਜਾਂਦੇ ਆ ਨਾ ਜੀ? ਜਿਵੇਂ ਥੋਲਾ ਧੂਲਾ ਪਾ ਦਿੰਦੇ ਹੋ?
ਨਾ, ਬਸ ਆਹ ਸਤਨਾਮ ਵਾਹਿਗੁਰੂ ਕਹੀਦਾ ਜੀ ਮਹਾਰਾਜ।
ਅੱਛਾ, ਇਹ ਬਖਸ਼ਿਸ਼ ਹੀ ਹੋਈ ਵੀ ਹੈ?
ਹਾਂਜੀ, ਬਖਸ਼ ਹੋਈ ਵੀ ਆ ਸਾਧੂ ਸੰਤ ਫਕੀਰਾਂ ਦੀ।
ਓਕੇ।
ਤੇ ਉੱਥੇ ਆਪੇ ਸਤਿਗੁਰੂ ਠੀਕ ਕਰੀ ਜਾਂਦੇ ਨੇ।
ਬਸ ਰੱਬ ਦਾ ਨਾਂ ਲੈ ਕੇ ਠੀਕ ਹੋ ਜਾਂਦੇ।
ਹਾਂਜੀ ਹਾਂਜੀ, ਰੱਬ ਦਾ ਨਾਮ, ਵਾਹਿਗੁਰੂ ਦਾ, ਸਤਿਗੁਰੂ ਦਾ। ਸ਼ੂਗਰ, ਟਾਈਫਾਇਡ, ਕਾਲਾ ਪੀਲੀਆ, ਬਵਾਸੀਰ, ਜੋੜਾਂ ਦਾ ਦਰਦਾਂ ਦਾ, ਗੋਡਾ, ਮੋਢਾ, ਕਮਰ ਦਾ ਦਰਦ ਹੋਵੇ, ਕੋਈ ਵੀ ਜਾਣੀ ਦਰਦ ਹੋਵੇ, ਅਧਰੰਗ ਹੋਵੇ, ਮਿਰਗੀ ਦੌਰੇ ਪੈਂਦੇ ਹੋਣ, ਸਾਰੇ ਤਰ੍ਹਾਂ ਦਾ ਹੀ ਹੈ ਜੀ।
ਸਾਰੇ ਤਰ੍ਹਾਂ ਦਾ ਇਲਾਜ ਹੋ ਜਾਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮਿੱਤਰੋ, ਇੱਕ ਨਾ ਮੈਂ ਪਿਛਲੇ ਦਿਨੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਪਾਈ ਸੀ ਪਿੰਡ ਬੋਹਨੇ ਤੋਂ ਵੈਦ ਸਾਹਿਬ ਦੀ ਨਾ, ਬਾਬਾ ਜੀ ਦੀ, ਤੇ ਕਈ ਲੋਕਾਂ ਦੇ ਕਮੈਂਟ ਆਏ ਸੀ ਵੀ ਚੰਗੀ ਤਰ੍ਹਾਂ ਐਡਰੈਸ ਨਹੀਂ ਬੋਲਿਆ। ਉਹ ਵੀਡੀਓ ਮੈਂ ਪਿਛਲੀ ਵਾਰ YouTube ਤੇ ਨਹੀਂ ਪਾ ਸਕਿਆ, ਇਸ ਵਾਰ ਮੈਂ YouTube ਵਾਲਿਆਂ ਵਾਸਤੇ ਵੀ ਇਹ ਵੀਡੀਓ ਬਣਾ ਰਿਹਾ। ਸੋ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪਾਤੀ ਸੀਗੀ ਉਹ ਵੀਡੀਓ। ਤੇ ਇਹ ਨਾ ਤਾਂ ਕੋਈ ਪੈਸਾ ਲੈਂਦੇ ਆ ਕਿਸੇ ਤੋਂ ਹਨਾ, ਕਿਸੇ ਦੀ ਸ਼ਰਧਾ, ਜੇ ਕੋਈ ਬੰਦਾ ਆਪਦੀ ਸ਼ਰਧਾ ਦੇ ਨਾਲ 10, 20, 100 ਜਿੰਨੇ ਵੀ ਦੇ ਦਿੰਦਾ, ਉਹ ਚਲੋ ਹਨਾ ਦੇ ਜਾਂਦਾ। ਉਵੇਂ ਕਿਸੇ ਗਰੀਬ ਗੁਰਬੇ ਜਿਹੜੇ ਇਲਾਜ ਕਰਾ ਕਰਾ ਥੱਕ ਚੁੱਕੇ ਆ ਵੱਡੇ ਹਸਪਤਾਲਾਂ ਦੇ ਵਿੱਚ, ਕੋਈ ਫਾਇਦਾ ਨਹੀਂ ਹੋਇਆ, ਤਾਂ ਇਹਨਾਂ ਕੋਲ ਇੱਕ ਵਾਰ ਜ਼ਰੂਰ ਆਇਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਪੱਕੀ ਗੱਲ ਆ ਵੀ ਕਿਸੇ ਤੋਂ ਪੈਸਾ ਨਹੀਂ ਲੈਂਦੇ?
ਨਾ, ਅਸੀਂ ਮੰਗਦੇ ਨਹੀਂ ਜੀ ਕਿਸੇ ਕੋਲ।
ਮੰਗਦੇ ਨਹੀਂ ਕਿਸੇ ਤੋਂ। ਜੇ ਕੋਈ ਠੀਕ ਹੁੰਦਾ, ਆਪਦੀ ਸ਼ਰਧਾ ਨਾਲ ਦੇਗਾ, ਉਹ ਵੱਖਰੀ ਗੱਲ।
ਹਾਂ, ਆਪਦੀ ਸ਼ਰਧਾ ਨਾਲ ਦੇ ਜਾਂਦੇ ਜੀ।
ਜੇ ਕਿਸੇ ਗਰੀਬ ਗੁਰਬੇ ਦੇ ਕੋਲ ਪੈਸਾ ਨਹੀਂ ਵੀ ਹੈਗਾ ਤੇ ਉਹ ਤੋਂ ਲੈਂਦੇ ਵੀ ਨਹੀਂ?
ਨਾ, ਅਸੀਂ ਮੰਗਦੇ ਨਹੀਂ ਜੀ।
ਕਿਸੇ ਤੋਂ ਨਹੀਂ ਲੈਂਦੇ ਪੈਸੇ?
ਨਾ ਜੀ।
ਲਓ ਜੀ, ਪੈਸੇ ਮੰਗਦੇ ਨਹੀਂ ਹੈਗੇ ਜੀ। ਜੇ ਕੋਈ ਆਪਦੀ ਸ਼ਰਧਾ ਦੇ ਨਾਲ ਕੋਈ ਮਿਹਨਤ ਇਹਨਾਂ ਦੀ ਦੇਣੀ ਚਾਹੁੰਦਾ ਤਾਂ ਉਹ ਕਰ ਸਕਦਾ ਸੰਪਰਕ। ਕਾਹਦਾ ਕਾਹਦਾ ਇਲਾਜ ਕਰ ਦਿੰਦੇ ਹੋ ਜੀ?
ਸ਼ੂਗਰ, ਟਾਈਫਾਇਡ, ਕਾਲਾ ਪੀਲੀਆ, ਬਵਾਸੀਰ, ਜੋੜਾਂ ਦਾ ਦਰਦਾਂ ਦਾ, ਗੋਡਾ, ਮੋਢਾ, ਕਮਰ ਦਾ ਦਰਦ ਹੋਵੇ, ਕੋਈ ਵੀ ਜਾਣੀ ਦਰਦ ਹੋਵੇ, ਅਧਰੰਗ ਹੋਵੇ, ਮਿਰਗੀ ਦੌਰੇ ਪੈਂਦੇ ਹੋਣ, ਸਾਰੇ ਤਰ੍ਹਾਂ ਦਾ ਹੀ ਹੈ ਜੀ।
ਸਾਰੇ ਤਰ੍ਹਾਂ ਦਾ ਇਲਾਜ ਹੋ ਜਾਂਦਾ, ਹਰੇਕ ਤਰ੍ਹਾਂ ਦਾ। ਜਿਨ੍ਹਾਂ ਨੇ ਹਸਪਤਾਲਾਂ ਦੇ ਵਿੱਚ ਪੈਸੇ ਕਿੰਨੇ ਖਰਾਬ ਕਰਤੇ ਤੇ ਉਹ ਠੀਕ ਹੋ ਕੇ ਗਏ ਆ ਤੁਹਾਡੇ ਕੋਲੋਂ ਨਾ। ਆ ਹੁਣ ਵੀ 2 ਮਿੰਟ ਪਹਿਲਾਂ ਇੱਥੋਂ ਗਏ ਆ ਵੀ ਉਹਨਾਂ ਦੇ 12-13 ਸਾਲ ਤੋਂ ਗੋਡਿਆਂ ਦੇ ਵਿੱਚ ਦਰਦ ਸੀਗਾ, ਉਹਨਾਂ ਨੇ ਕੋਈ ਹਸਪਤਾਲ ਛੱਡਿਆ ਹੀ ਨਹੀਂ ਦਿਖਾਉਣ ਲਈ, ਤੇ ਉਹ ਹੁਣ ਬਿਲਕੁਲ ਠੀਕ ਆ ਨਾ। ਉਹ ਕਹਿੰਦੇ ਵੀ 50-60% ਫਰਕ ਆ, ਇੱਕ ਦੋ ਵਾਰ ਹੋਰ ਆਉਣਗੇ ਤਾਂ ਜਮਾਂ ਠੀਕ ਹੋ ਜਾਣਗੇ। ਤੇ ਇਲਾਜ ਕਰਦੇ ਕਿਵੇਂ ਹੋ ਜੀ?
ਬਸ ਅਸੀਂ ਆਹ ਦਵਾਈ ਲਾ ਦਿੰਦੇ ਹਾਂ, ਤੇਲ ਜਾਂ ਮਿੱਟੀ ਲਾ ਦਿੰਦੇ ਹਾਂ।
ਜੀ।
ਹਾਂ, ਉਹਦੇ ਨਾਲ ਸਤਿਗੁਰੂ ਠੀਕ ਕਰੀ ਜਾਂਦੇ ਨੇ।
ਅੱਛਾ।
ਮਿੱਟੀ ਨਾਲ ਜੀ।
ਮੈਂ ਤਾਂ ਸੁਣਿਆ ਵੀ ਲੋਕ ਫੋਨ ਤੇ ਵੀ ਠੀਕ ਹੁੰਦੇ ਆ।
ਹਾਂ, ਫੋਨ ਤੇ ਵੀ ਠੀਕ ਹੋ ਜਾਂਦੇ ਜੀ, ਦੂਰ ਵਾਲੇ।
ਦੂਰ ਵਾਲੇ ਫੋਨ ਤੇ ਵੀ ਠੀਕ ਹੋ ਜਾਂਦੇ ਆ। ਜੇ ਤੁਸੀਂ ਨਹੀਂ ਵੀ ਆ ਸਕਦੇ, ਜਿਵੇਂ ਹਿਮਾਚਲ, ਜੰਮੂ ਕਸ਼ਮੀਰ ਤੋਂ ਲੋਕ ਫੋਨ ਕਰਦੇ ਆ, ਤੁਸੀਂ ਫੋਨ ਤੇ ਗੱਲ ਕਰਕੇ ਵੀ ਉੱਥੇ ਉਪਾਅ ਕਰਕੇ ਠੀਕ ਹੋ ਜਾਂਦੇ ਆ ਨਾ ਜੀ? ਜਿਵੇਂ ਥੋਲਾ ਧੂਲਾ ਪਾ ਦਿੰਦੇ ਹੋ?
ਨਾ, ਬਸ ਆਹ ਸਤਨਾਮ ਵਾਹਿਗੁਰੂ ਕਹੀਦਾ ਜੀ ਮਹਾਰਾਜ।
ਅੱਛਾ, ਇਹ ਬਖਸ਼ਿਸ਼ ਹੀ ਹੋਈ ਵੀ ਹੈ।
ਹਾਂਜੀ, ਬਖਸ਼ ਹੋਈ ਵੀ ਆ ਸਾਧੂ ਸੰਤ ਫਕੀਰਾਂ ਦੀ।
ਓਕੇ।
ਤੇ ਉੱਥੇ ਆਪੇ ਸਤਿਗੁਰੂ ਠੀਕ ਕਰੀ ਜਾਂਦੇ ਨੇ।
ਬਸ ਰੱਬ ਦਾ ਨਾਮ ਲੈ ਕੇ ਠੀਕ ਹੋ ਜਾਂਦੇ।
ਹਾਂਜੀ ਹਾਂਜੀ, ਰੱਬ ਦਾ ਨਾਮ, ਵਾਹਿਗੁਰੂ ਦਾ, ਸਤਿਗੁਰੂ ਦਾ।
ਓਕੇ।
ਤੇ ਹਾਂਜੀ, ਉੱਥੇ ਕਿਰਪਾ ਹੋਈ ਜਾਂਦੀ ਹੈ ਜੀ।
ਜੀ, ਹੁਣ ਤੱਕ ਜਿਹੜੀ ਪਹਿਲਾਂ ਵੀਡੀਓ ਪਾਈ ਸੀਗੀ ਆਪਾਂ ਬੁੱਗੀਪੁਰੇ ਪੁਲ ਕੋਲੇ, ਤੇ ਉਦੋਂ ਬਾਅਦ ਕਿੰਨੇ ਕੁ ਮਰੀਜ਼ ਤੁਹਾਡੇ ਕੋਲੇ ਆ ਗਏ ਹੋਣਗੇ ਜੀ?
ਉਸ ਤੋਂ ਬਾਅਦ ਸਾਡੇ ਕੋਲੇ ਆ ਹੀ ਗਿਆ 10,000 ਮਰੀਜ਼ ਜੀ।
10,000 ਮਰੀਜ਼ ਆ ਗਿਆ। ਹਾਂ, ਇੰਨੇ ਲੋਕ ਵੱਡੇ ਵੱਡੇ ਹਸਪਤਾਲਾਂ ਤੋਂ ਥੱਕ ਚੁੱਕੇ ਆ ਜਿਨ੍ਹਾਂ ਦਾ ਇਲਾਜ ਨਹੀਂ ਹੋ ਰਿਹਾ ਸੀ ਨਾ, ਕਿਸੇ ਨੂੰ ਕਾਹਦੀ ਪ੍ਰੋਬਲਮ ਸੀ, ਕਿਸੇ ਨੂੰ ਕਾਹਦੀ ਸੀ, ਤੇ ਹੁਣ ਉਹ ਠੀਕ ਹੈ ਜੀ ਸਾਰੇ ਜਿੰਨੇ ਵੀ?
ਸਾਰੇ ਠੀਕ ਆ ਜੀ।
ਸਾਰੇ ਠੀਕ ਆ।
ਹਾਂਜੀ, ਤੇ ਫੋਨਾਂ ਤੇ ਤਾਂ ਸਾਰੇ ਦੁਨੀਆ ਦੇ ਵਿੱਚ ਹੀ ਠੀਕ ਹੋਈ ਜਾਂਦੇ ਆ ਜੀ।
ਓਕੇ, ਫੋਨਾਂ 'ਚ ਤਾਂ ਠੀਕ ਹੋਈ ਜਾਂਦੇ।
ਹਾਂਜੀ ਹਾਂਜੀ।
ਜਿਵੇਂ ਅਮਰੀਕਾ ਕੈਨੇਡਾ ਤੋਂ ਹੀ ਫੋਨ ਤੁਹਾਨੂੰ ਆਉਂਦੇ ਆ?
ਹਾਂ, ਉੱਥੇ ਵੀ ਠੀਕ ਹੋਈ ਜਾਂਦੇ ਆ ਜੀ।
ਓਕੇ। ਤੇ ਮੇਨ ਐਡਰੈਸ ਪਿੰਡ ਬੋਹਨਾ ਜੀ?
ਹਾਂ।
ਪਿੰਡ ਬੋਹਨਾ, ਜ਼ਿਲ੍ਹਾ ਮੋਗਾ, ਮੋਗੇ ਦੇ ਬਿਲਕੁਲ ਨੇੜੇ ਆ ਜੀ, ਤੇ ਪ੍ਰਾਇਮਰੀ ਸਕੂਲ ਦੇ ਨੇੜੇ ਘਰ ਆ ਨਾ ਜੀ?
ਹਾਂ, ਪ੍ਰਾਇਮਰੀ ਸਕੂਲ ਦੇ ਨਾਲ ਹੀ ਘਰ ਆ ਜੀ ਸਾਡਾ। ਇਹ ਪੱਕੀ ਨਿਸ਼ਾਨੀ ਆ ਜੇ ਕਿਸੇ ਨੇ ਆਉਣਾ ਤਾਂ।
ਕਿਸੇ ਨੂੰ ਪਿੰਡੋਂ ਵੀ ਪੁੱਛ ਸਕਦਾ ਬੰਦਾ?
ਹਾਂ, ਪਿੰਡੋਂ ਹੀ ਪੁੱਛ ਸਕਦੇ ਆ ਜੀ।
ਜੀ, ਕਈ ਵਾਰੀ ਪਿਛਲੀ ਵਾਰ ਜਿਵੇਂ ਵੀਡੀਓ ਪਾਈ ਸੀ, ਉਹ 'ਚ ਐਡਰੈਸ ਦੀ ਪ੍ਰੋਬਲਮ ਆ ਗਈ ਸੀਗੀ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿੱਥੇ ਮਿਲਣਾ ਇਹਨਾਂ ਨੂੰ, ਤਾਂ ਕਰਕੇ ਲੋਕ ਫੋਨ ਬਾਹਲੇ ਕਰ ਰਹੇ ਸੀ। ਫੋਨ ਨੰਬਰ ਤੁਹਾਨੂੰ ਦਵਾਂਗੇ ਜ਼ਰੂਰ, ਪਰ ਫੋਨ ਕਈ ਵਾਰ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਆ ਵੀ ਸਕਦੇ ਹੋ ਨਾ ਜੀ। ਕਿਹੜੇ ਕਿਹੜੇ ਦਿਨ ਮਿਲ ਸਕਦੇ ਹੋ ਜੀ?
ਅਸੀਂ ਸ਼ਨੀਵਾਰ ਤੇ ਐਤਵਾਰ ਥੋੜ੍ਹਾ ਜਿਹਾ ਘੱਟ ਮਿਲਦੇ ਹਾਂ ਘਰੇ, ਬਾਕੀ ਦਿਨ ਸਾਰੇ ਘਰੇ ਆ ਜੀ।
ਬਾਕੀ ਦਿਨ ਘਰੇ ਹੀ ਹੁੰਦੇ ਹੋ। ਸ਼ਨੀਵਾਰ ਐਤਵਾਰ ਨੂੰ ਤੁਸੀਂ ਆਉਣ ਤੋਂ ਸੰਕੋਚ ਹੀ ਕਰਿਓ ਭਾਵੇਂ, ਹਨਾ, ਬਾਕੀ ਦਿਨ ਤੁਸੀਂ ਆ ਸਕਦੇ ਹੋ, ਚਾਹੇ ਆਪ ਜੇ ਉਹ ਘਰੇ ਹੀ ਹੁੰਦੇ ਆ ਬਾਬਾ ਜੀ, ਤੇ ਘਰ ਤੁਹਾਨੂੰ ਪਿੰਡ 'ਚ ਕਿਤੇ ਮਰਜ਼ੀ ਪੁੱਛ ਲਿਓ, ਤੁਹਾਨੂੰ ਘਰੇ ਵੀ ਛੱਡ ਕੇ ਆਉਣਗੇ ਆਪ, ਤੇ ਜਿਹਨੂੰ ਪੁੱਛੋਗੇ ਨਾ। ਤੇ ਬਾਕੀ ਇਹ ਇਹਨਾਂ ਦੇ ਘਰੇ ਹੀ ਕਰਦੇ ਹੋ ਇਲਾਜ?
ਹਾਂ, ਘਰੇ ਕਰਦੇ ਨੇ ਪਿੰਡ।
ਘਰੇ ਹੀ ਕਰਦੇ ਹੋ, ਘਰੇ ਹੀ ਕਰਦੇ ਆ ਜੀ। ਤੇ ਜਿੰਨੇ ਵੀ ਲੋਕ ਆਏ ਆ, ਸੋ ਰੱਬ ਦੀ ਕਿਰਪਾ ਦੇ ਨਾਲ ਉਹ ਠੀਕ ਹੋ ਕੇ ਗਏ ਆ। ਤੇ ਮਾੜਾ ਜਿਹਾ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਜੀ ਮੋਬਾਈਲ ਦਾ 9646779556।
ਇਹ ਨੰਬਰ ਤੇ ਸੰਪਰਕ ਕਰ ਸਕਦਾ। ਤੇ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ ਜੀ ਆਪਦਾ।
ਸਾਡਾ ਮੋਬਾਈਲ ਨੰਬਰ ਹੈਗਾ ਜੀ 9646779556। ਸਾਡਾ ਫੋਨ ਨੰਬਰ ਹੈਗਾ ਜੀ 9646779556। ਪਿੰਡ ਬੋਹਨਾ, ਜ਼ਿਲ੍ਹਾ ਮੋਗਾ, ਘਰ ਪ੍ਰਾਇਮਰੀ ਸਕੂਲ ਦੇ ਨੇੜੇ ਗਲੀ ਦੇ ਵਿੱਚ ਹੈ। ਜਿਹੜੇ ਦੂਰ ਵਾਲੇ ਆ ਬਾਈ ਜੀ, ਫੋਨ ਨਹੀਂ ਚੱਕਿਆ ਜਾਂਦਾ, ਕਈ ਵਾਰ ਫੋਨ ਜ਼ਿਆਦਾ ਆਉਂਦੇ ਨੇ ਤੇ ਪਿੰਡ ਆਣ ਕੇ ਪਹੁੰਚ ਸਕਦੇ ਨੇ, ਸਾਨੂੰ ਮਿਲ ਸਕਦੇ।
ਜੀ,
ਹਾਂ, ਪਿੰਡ ਬੋਹਨੇ ਆ ਸਕਦੇ ਆ ਜੀ।
ਲਓ ਜੀ, ਤੇ ਇਹ ਇਹਨਾਂ ਦਾ ਸੰਪਰਕ ਨੰਬਰ ਹੈ ਜੀ। ਸੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ, ਮਿਹਰਬਾਨੀ।
ਓਕੇ ਜੀ, ਵਾਹਿਗੁਰੂ।